ਅਸੀਂ ਜੱਟ ਬਾਬੇ ਬਾਂਦਰਾਂ ਤੋਂ ਤੇ ਸਾਰਿਆਂ ਨੂੰ ਪਤਾ ਜਿਹੜਾ ਸਿਲਸਿਲਾ ਚੱਲ ਰਿਹਾ, ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਜੋ ਇੱਕ ਮੁੱਦਾ ਚੱਕਿਆ ਵੀ ਜੋ ਸੋਸ਼ਲ ਮੀਡੀਆ ਚੱਲ ਰਿਹਾ ਸੀ ਪੰਜਾਬ ਦੇ ਵਿੱਚ, ਮੁੰਡੇ ਕੁੜੀਆਂ ਕੋਈ ਵੀ ਚਲਾ ਰਿਹਾ ਸੀ, ਉਸ ਦੇ ਸੰਬੰਧ 'ਚ ਉਹਦਾ ਸਫਾਇਆ ਕਰਨ ਦਾ ਫੈਸਲਾ ਲਿਆ ਤੇ ਅਸੀਂ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੀ, ਤੇ ਬਹੁਤ ਵਧੀਆ ਫੈਸਲਾ ਰਿਹਾ। ਤੇ ਅਸੀਂ ਵੀ ਕੋਈ ਐਡੇ ਬੇ ਹੋ ਸਕਦਾ ਬੇਗੁਰੇ ਆ, ਕੇਸ ਦਾੜੀ ਨਹੀਂ ਰੱਖਿਆ ਜਾਂ ਸੋਸ਼ਲ ਮੀਡੀਆ ਤੇ ਕੋਈ ਗਾਲ ਮੰਦਾ ਦੇ ਕੇ ਵੀਡੀਓ ਬਣਾਉਂਦੇ ਸੀ, ਪਰ ਇਹ ਗੱਲ ਨਹੀਂ ਹੈਗੀ ਵੀ ਪੰਥ ਤੋਂ ਦੂਰ ਆ ਜਾਂ ਪੰਥ ਦੀ ਗੱਲ ਨਹੀਂ ਮੰਨਦੇ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੇ ਨਾਲ ਆ, ਕੋਈ ਸਾਨੂੰ ਦੂਰ ਨਹੀਂ। ਸਾਡਾ ਭਰਾ ਇੱਕ ਜੋ ਪੰਥ ਦਾ ਚੰਗਾ ਆਗੂ, ਨਿਧੜਕ ਆਗੂ ਕਹਿ ਸਕਦੇ ਹਾਂ। ਤੇ ਅਸੀਂ ਇਹ ਗੱਲ ਦਾ ਪ੍ਰਣ ਲੈਂਦੇ ਹਾਂ ਵੀ ਗਾਂਹ ਨੂੰ ਜਿਹੜੀਆਂ ਕੋਈ ਵੀਡੀਓ ਬਣਾਉਣੀਆਂ ਨੇ, ਬਣਾਉਣੇ ਆ, ਠੀਕ ਠਾਕ ਵਧੀਆ ਬਣਾਇਆ ਕਰਾਂਗੇ। ਅਸਲ ਦੇ ਵਿੱਚ ਜਿਵੇਂ ਪਹਿਲਾਂ ਕੋਈ ਗਾਲ ਮੰਦਾ ਜਾਂ ਹੋਰ ਲੈ ਕੇ ਤਾਂ ਪੰਜਾਬੀ ਵਿਰਸੇ ਨੂੰ ਚੱਲੇ ਸੀ, ਪੰਜਾਬੀ ਸੱਭਿਅਤਾ ਨੂੰ ਜਾਂ ਬਜ਼ੁਰਗਾਂ ਦਾ ਪਹਿਰਾਵਾ, ਬਜ਼ੁਰਗਾਂ ਦੀ ਆਵਾਜ਼, ਬਜ਼ੁਰਗਾਂ ਦੀਆਂ ਜੋ ਇੱਕ ਦੂਜੇ ਨਾਲ ਵਹਿਬਤਾਂ, ਝੇੜ ਮਸ਼ਕਰੀ ਜਾਂ ਗਾਲ ਮੰਦਾ ਹੁੰਦਾ ਸੀ, ਪਰ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਕਰਕੇ ਇਹ ਚੀਜ਼ਾਂ ਭੈੜੀਆਂ ਲੱਗਦੀਆਂ ਨੇ ਜਾਂ ਗਲਤ ਅਸਰ ਪਾਉਂਦੀਆਂ ਨੇ। ਜੇ ਸਾਡਾ ਇਹ ਬੋਲਿਆ ਜਾਂ ਗਾਲ ਮੰਦਾ ਦਿੱਤਾ ਕਿਸੇ ਤਰ੍ਹਾਂ ਦਾ ਪੰਜਾਬ ਨੂੰ ਨੁਕਸਾਨ ਹੋ ਰਿਹਾ ਤਾਂ ਜਾਂ ਸਾਡੀ ਪੰਜਾਬੀਅਤ ਨੂੰ ਜਾਂ ਬੱਚਿਆਂ ਤੇ ਅਸਰ ਪੈ ਰਿਹਾ, ਤਾਂ ਅਸੀਂ ਇਸ ਗੱਲ ਤੋਂ ਬੇਝਿਜਕ ਹੋ ਕੇ ਕਹਿ ਸਕਦੇ ਹਾਂ ਵੀ ਅਸੀਂ ਪੰਜਾਬ ਦੇ ਨਾਲ ਆ, ਪੰਜਾਬ ਦਾ ਮਾੜਾ ਨਹੀਂ ਸੋਚਦੇ, ਪੰਜਾਬ ਦੀ ਆਉਣ ਵਾਲੀ ਪੀੜ੍ਹੀ ਦਾ ਮਾੜਾ ਨਹੀਂ ਸੋਚਦੇ। ਤਾਂ ਅਸੀਂ ਅੱਜ ਤੋਂ ਹੀ ਇਹ ਚੀਜ਼ ਬੰਦ ਕਰਕੇ ਵਧੀਆ ਚੰਗੀ ਚੀਜ਼ ਲੈ ਕੇ ਆਵਾਂਗੇ ਤੇ ਜੋ ਪਰਿਵਾਰ 'ਚ ਬਹਿ ਕੇ ਦੇਖਣ ਯੋਗ ਹੋਵੇ। ਤਾਂ ਇਹਦੇ ਨਾਲ ਅਸੀਂ ਇਹ ਵੀ ਬੇਨਤੀ ਕਰਾਂਗੇ ਵੀ ਜੇ ਕੋਈ ਹੋਰ ਬੰਦਾ ਚੱਕ ਕੇ ਜੇ ਵੀਡੀਓ ਪੁਰਾਣੀਆਂ ਧਰਾਣੀਆਂ ਜਾਂ ਕਿਸੇ ਕੋਲੇ ਪਈਆਂ ਸੇਵ ਪਈਆਂ ਹੋਰ ਪੇਜਾਂ ਤੇ ਪਾਉਂਦਾ ਚੱਕ ਚੱਕ ਸਾਡੀਆਂ, ਤੇ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਸਾਥ ਦਿੰਦੇ ਹੋਏ ਤੇ ਅਸੀਂ ਡਾਂਗ ਅਸੀਂ ਪਹਿਲਾਂ ਫੇਰਾਂਗੇ, ਬਾਈ ਮਗਰੋਂ ਰਹਿ ਜਾਣਗੇ ਭਾਈ ਅੰਮ੍ਰਿਤਪਾਲ ਤਾਂ, ਤੇ ਡਾਂਗ ਪਹਿਲਾਂ ਅਸੀਂ ਫੇਰਨੀ ਉਹ ਪੇਜ ਵਾਲਿਆਂ ਤੇ। ਜੇ ਕੋਈ ਚੰਗਾ ਕੰਮ ਹੁੰਦਾ ਹੋ ਲੈਣ ਦਿਓ, ਕਿਉਂ ਤੁਸੀਂ ਵੈਰੀ ਬਣੇ ਹੋ ਪੰਜਾਬ ਦੇ?
ਠੀਕ ਆ, ਬੰਦਿਆਂ ਤੋਂ ਗਲਤੀਆਂ ਜਾਂ ਕੋਈ ਸਿਸਟਮ ਜਾਂ ਟਾਈਮ ਹੈ ਜਾਂ ਹੁੰਦਾ ਹੋ ਜਾਂਦਾ। ਜੇ ਕੋਈ ਇੱਕ ਚੰਗਾ ਕਰਦਾ, ਸਾਡਾ ਭਰਾ ਕੋਈ ਚੰਗਾ ਕਰਦਾ, ਕੋਈ ਪੰਥਕ ਬੰਦਾ ਚੰਗਾ ਕਰਦਾ, ਕੋਈ ਧਰਮ ਦਾ ਆਗੂ ਚੰਗਾ ਕੰਮ ਕਰਦਾ, ਤਾਂ ਹੋ ਲੈਣ ਦਿਓ। ਆ ਸਾਨੂੰ ਬਾਹਲੇ ਲੱਗਿਆ ਤਾਰੀ ਤੇ ਆਏ, ਚੱਕ ਦਿਓ ਜੀ, ਮਾਰ ਦਿਆਂਗੇ ਜੀ, ਫਲਾਨਾ ਜੀ ਆ ਗਿਆ, ਮਹਿਰੋਂ ਆ ਗਿਆ, ਤੁਹਾਡੇ ਮਗਰ ਫਲਾਨਾ ਆ ਗਿਆ। ਉਹ ਭਰਾਵੋ, ਇਹਨਾਂ ਗੱਲਾਂ ਤੋਂ ਤੁਸੀਂ ਦੁਨੀਆ ਦੇਖੀ ਖੜੇ ਆ। ਜਿਹੜੇ ਕਹਿੰਦੇ ਹੁੰਦੇ ਸੀ ਆਏ ਆ ਜੀ ਫਲਾਨਾ ਜੀ, ਨਜ਼ਾਰਾ ਆ ਗਿਆ ਜੀ, ਕਮੈਂਟ ਅਸੀਂ ਵੀ ਵੀਡੀਓ ਤੇ ਪੜ੍ਹਦੇ। ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ, ਮਿੰਟ 'ਚ ਤੁਸੀਂ ਬਦਲ ਜਾਂਦੇ ਹੋ, ਮਿੰਟ 'ਚ ਉਧਰ ਮਿੰਟ 'ਚ ਉਧਰ, ਨਾ ਕਿਸੇ ਨੂੰ ਐਵੇਂ ਲੜਾ ਕੇ ਮਾਰੋ। ਜੇ ਅਸੀਂ ਨਹੀਂ ਹਟਦੇ, ਅੜੀ ਕਰਦੇ ਆ ਵੀ ਹਾਂ ਅਸੀਂ ਤਾਂ ਬਣਾਉਣੋਂ ਹਟਦੇ ਨਹੀਂ, ਅਸੀਂ ਤਾਂ ਐਂ ਗੰਦ ਪਾਵਾਂਗੇ, ਤੇ ਜੇ ਮਹਿਰੋਂ ਸਾਨੂੰ ਆ ਕੇ ਮਾਰ ਦੂ, ਸਾਡੇ ਖੂਨ ਨਾਲ ਹੱਥ ਰੰਗ ਲਏ, ਫੇਰ ਸਵਾਦ ਆ ਜੇ। ਮਹਿਰੋਂ ਆ ਸਾਡੇ ਖੂਨ ਨਾਲ ਹੱਥ ਰੰਗ ਲਏ, ਅਸੀਂ ਵੀ ਪੰਜਾਬੀ ਹਾਂ, ਅਸੀਂ ਵੀ ਸਿੱਖਾਂ ਦੇ ਪੁੱਤ ਹਾਂ, ਅਸੀਂ ਤਾਂ ਘਰੋਂ ਜਾਵਾਂਗੇ ਹੀ ਜਾਵਾਂਗੇ। ਨਾਲ ਉਹ ਭਾਈ ਅੰਮ੍ਰਿਤਪਾਲ ਮਹਿਰੂ ਨਹੀਂ, ਚਲੋ ਬਾਹਲੀ ਨਹੀਂ, ਸਾਡੇ ਕੰਜਰਾਂ ਦੀ ਸਾਲ ਦੋ ਸਾਲ ਦੀ ਸਜ਼ਾ ਤਾਂ ਹੋਊਗੀ, ਉਹਨਾਂ ਦਾ ਟਾਈਮ ਖਰਾਬ ਹੋਊ। ਜਿਹੜੇ ਬੰਦੇ ਚੰਗੇ ਕੰਮਾਂ 'ਚ ਲੱਗਿਆ, ਕਿਉਂ ਆਪ 'ਚ ਪੜਿਆ ਪੜਿਆ ਮਾਰਦੇ ਹੋ? ਬੇਨਤੀ ਆ, ਜੇ ਕੋਈ ਚੰਗਾ ਹੁੰਦਾ ਹੋ ਲੈਣ ਦੇ। ਚੰਗੇ ਕੰਮ ਵਾਸਤੇ ਜੇ ਕੋਈ ਅਸੀਂ ਨੀਵੇਂ ਹੁੰਨੇ ਆ ਜਾਂ ਕੋਈ ਹੋਰ ਨੀਵਾਂ ਹੁੰਦਾ, ਇਹਦੇ ਨਾਲ ਕੋਈ ਵਰਦੀ ਨਹੀਂ ਲਹਿੰਦੀ। ਚੰਗੇ ਕੰਮ ਵਾਸਤੇ ਅਸੀਂ ਹਮੇਸ਼ਾ ਨਾਲ ਆ। ਹੋਰ ਵੀ ਜਿਹੜੇ ਪੰਜਾਬ ਦੇ ਮੁੱਦੇ ਆ, ਬੇਨਤੀ ਕਰਾਂਗੇ, ਜੇ ਮੇਰੀ ਗੱਲਬਾਤ ਹੋਈ, ਮੈਂ ਮੈਸੇਜ ਵੀ ਕਰੇ ਸੀ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੂੰ, ਜੇ ਸਾਡੀ ਕੋਈ ਗੱਲਬਾਤ ਹੁੰਦੀ ਹੈ ਤਾਂ ਹੋਰ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਤੇ ਜੇ ਭਾਈ ਅੰਮ੍ਰਿਤਪਾਲ ਜੀ ਲੜਦੇ ਨੇ ਤਾਂ ਅਸੀਂ ਭਾਈ ਅੰਮ੍ਰਿਤਪਾਲ ਜੀ ਦੇ ਪਿੱਛੇ ਖੜੇ ਹਾਂ। ਕੋਈ ਗੱਲ ਨਹੀਂ, ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਚੰਗੇ ਕੰਮ ਕਰਨ, ਵੱਧ ਤੋਂ ਵੱਧ ਕਰਨ। ਤੇ ਪਰ ਭਰਾਵੋ, ਕਮੈਂਟਾਂ ਵਾਲਿਆਂ ਤੋਂ, ਤਾੜੀ ਵਾਲਿਆਂ ਤੋਂ, ਗਿੱਧੇ ਵਾਲਿਆਂ ਤੋਂ, ਤਮਾਸ਼ਗਿਰਾਂ ਤੋਂ ਬਚੋ। ਚੰਗਾ ਕੰਮ ਹੋ ਲੈਣ ਦਿਓ, ਸੁਧਾਰ ਹੁੰਦਾ। ਜੇ ਕੋਈ ਬੰਦਾ ਲੱਗਿਆ, ਊਂ ਤਾਂ ਆਪਾਂ ਨੂੰ ਪਤਾ ਹੀ ਹੈ ਕਿੰਨਾ ਕੁ ਹੋਣਾ, ਜੇ ਕੋਈ ਲੱਗਿਆ ਸਾਡਾ ਭਰਾ ਮੂਹਰੇ ਲੱਗ ਕੇ ਕਰਦਾ ਚੰਗਾ ਕੰਮ, ਕਰਨ ਦਿਓ ਯਾਰ, ਅਸੀਂ ਨਾਲ ਆ। ਅਸੀਂ ਮੈਂ ਵਾਰੀ ਵਾਰੀ ਇਹ ਗੱਲ ਕਹਿਣਾ, ਨਹੀਂ ਅਸੀਂ ਵੀਡੀਓ ਪਾਉਂਦੇ, ਅਸੀਂ ਕਾਹਦੇ ਪਾਸ। ਅੱਛਾ, ਸਾਰਾ ਪੰਜਾਬ ਇੱਕ ਪਾਸੇ, ਸਾਰਾ ਚੰਗਾ ਕਰਨ ਚ ਰਾਜੀ, ਤੇ ਇੱਕ ਇੱਕ ਬੰਦਾ ਕਿਉਂ ਠੱਲ ਪਾਊਗੀ? ਅਸੀਂ ਗਾਹਾਂ ਅਸੀਂ ਵੀ ਯਾਰ ਅਕਸਰ ਇਨਸਾਨ ਆ, ਬੰਦੇ ਆ, ਸੋਡੀ ਭੈਣ ਭਰਾ, ਸੋਡੀ ਮੁੰਡੇ, ਪੰਜਾਬ ਦੇ ਮੁੰਡੇ ਆ, ਸਿੱਖਾਂ ਦੇ ਘਰ ਦਾ ਜਨਮ ਆ।
ਕੋਈ ਐਂ ਤਾਂ ਨਹੀਂ ਅਸੀਂ ਚਾਹੁੰਦੇ ਵੀ ਅਸੀਂ ਗਾਲਾਂ ਦੇ ਕੇ ਜਾਂ ਕੋਈ ਲੁੱਚੀਆਂ ਵੀਡੀਓ ਪਾ ਕੇ ਜਵਾਕ ਗਾਲ ਦੇ ਕੇ ਜਾਂ ਉਹ ਕਰਦੀ, ਉਹ ਜਿਹੀ ਹਵਾ ਹੁੰਦੀ ਆ, ਉਸ ਢੰਗ ਦੀ ਹਵਾ ਦੇ ਵਿੱਚ ਉਸ ਢੰਗ 'ਚ ਬੰਦਾ ਰੰਗਿਆ ਜਾਂਦਾ। ਕਿਉਂਕਿ ਜਦੋਂ ਵਿਆਹ ਹੁੰਦਾ ਉਦੋਂ ਬੰਦੇ ਨੂੰ ਐਂ ਹੁੰਦਾ ਖਾੜਾ ਜਾਂ ਆਰਕੈਸਟਰਾ ਲੱਗੀਆਂ ਰਹਿਣ, ਨੱਚੀ ਜਾਵਾਂ, ਨਜ਼ਾਰਾ ਹੀ ਆ ਗਿਆ। ਤੇ ਜੇ ਬੰਦਾ ਕੋਈ ਸੋਗ ਤੇ ਜਾਂਦਾ ਤਾਂ ਉੱਥੇ ਪ੍ਰਮਾਤਮਾ ਨੂੰ ਯਾਦ ਕਰਦਾ ਸੀ ਕੱਲ੍ਹ ਨੂੰ ਮੇਰੀ ਵਾਰੀ ਆਉਣੀ, ਉਦੋਂ ਧਰਤੀ ਤੇ ਭਾਰ ਆਉਂਦਾ ਪੰਜ ਚਾਰ ਮਿੰਟ। ਤਾਂ ਉਹ ਗੱਲ ਆ, ਸਮਾਂ ਹੁੰਦਾ, ਸੀਜ਼ਨ ਹੁੰਦਾ, ਚੰਗੇ ਕੰਮਾਂ ਵਾਸਤੇ ਵੀ ਸਮਾਂ ਪ੍ਰਮਾਤਮਾ ਆਪ ਕੱਢ ਲੈਂਦਾ, ਤੇ ਜਦੋਂ ਕੋਈ ਗਲਤ ਹੋਣਾ ਹੋਵੇ ਉਦੋਂ ਵੀ ਸਮਾਂ ਪ੍ਰਮਾਤਮਾ ਆਪ ਹੀ ਸਮਾਂ ਦਿੰਦਾ, ਆਪ ਹੀ ਸਮਾਂ ਕੱਢਦਾ। ਤਾਂ ਵੀਰੋ ਟਾਈਮ ਹੁੰਦਾ ਕੋਈ, ਚਲੋ ਚੰਗੇ ਪਾਸੇ ਆਏ ਆ, ਚੰਗਾ ਸਮਾਂ ਆਇਆ, ਕੋਈ ਸੁਧਾਰ ਦਾ ਸਮਾਂ ਆਇਆ, ਮਾਲਕ ਸੁਣੇ, ਸੁਧਾਰ ਹੋਵੇ। ਅਸੀਂ ਤਾਂ ਕਹਿੰਦੇ ਹਾਂ ਜੀ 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 ਆਇਆਂ ਨੂੰ ਤੇ ਨਾਲ ਆ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੇ, ਤੇ ਵੀਰ ਬਣ ਕੇ ਐਵੇਂ ਚੱਕਾਂ ਦੇ ਕੇ ਲੜਾਉਣ ਦਾ, ਉਹ ਫਲਾਨਿਆਂ ਉਹ ਢਿਉਂਕੇ ਗਿੱਧਾ ਨਾ ਪਾਓ, ਕਿਉਂ ਮਰਵਾਉਂਦੇ ਹੋ ਵਢਾ ਕੇ ਲੋਕਾਂ ਨੂੰ। ਤੇ ਚੰਗਾ ਕਰਦਾ ਪੰਥ ਕੰਮ ਆ, ਪੰਥਕ ਆਗੂ ਆ, ਚੰਗਾ ਸੂਝਵਾਨ ਬੰਦਾ, ਸੂਝਵਾਨ ਭਾਈ ਅੰਮ੍ਰਿਤਪਾਲ ਮਹਿਰੋਂ ਪੜ੍ਹਿਆ ਲਿਖਿਆ ਬੰਦਾ, ਕੋਈ ਐਸੀ ਗੱਲ ਨਹੀਂ, ਚਲੋ ਕਰਦਾ ਆਪਾਂ ਨਾਲ ਆਉਂਦੇ, ਇਹ ਕੀ ਗੱਲ ਹੋਈ। ਤੇ ਬਾਕੀ ਜਿਹੜੇ ਊਂ ਕੋਈ ਗਿੱਧੇ ਤਾੜੀ ਵਾਲੇ ਫਲਾਨਿਆਂ ਧਿਉਂਕਾ ਫੋਨ ਵਾਲੇ ਤੇ ਵੀਰ ਬਣ ਕੇ ਹੁਣ ਮੈਂ ਐਂ ਕਹਿੰਦਾ ਵੀ ਬਚ ਕੇ ਰਹੋ, ਕਿਤੇ ਫਿਰ ਤੁਸੀਂ ਆਖੋ ਵੀ ਹੁਣ ਬਾਹਲੇ ਚੰਗੇ ਪਾਸੇ ਜਾਈ ਜਾਂਦਾ ਪਾ ਕੇ ਵੀਡੀਓ ਤੇ, ਬਚ ਕੇ ਰਹੋ। ਆ ਜਿਹੜੇ ਬਿਨਾਂ ਗੱਲ ਤੋਂ ਫੋਨ ਜਾਂ ਲਾਤਾ ਮੈਸੇਜ ਕਰਤਾ ਆਏ ਜੀ ਫਲਾਨਾ ਜੀ, ਕੋਈ ਗੱਲ ਨਹੀਂ, ਮੈਸੇਜ ਵੀ ਕਰਿਆ, ਗੱਲਬਾਤ ਵੀ ਉਹ ਹੋਰ ਸਿੰਘਾਂ ਨਾਲ ਵੀ ਗੱਲਬਾਤ ਹੁੰਦੀ ਆ, ਕੋਈ ਗੱਲ ਨਹੀਂ ਯਾਰ, ਅਸੀਂ ਨਾਲ ਆ। ਤੇ ਬਾਈ ਅੰਮ੍ਰਿਤਪਾਲ ਮਹਿਰੋਂ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਫਤਿਹ ਬੁਲਾਉਂਦੇ ਆ। ਤੇ ਅਸੀਂ ਕਹਿੰਦੇ ਹਾਂ ਅਸੀਂ ਜੇ ਸਾਨੂੰ ਗਿੱਠ ਨਿਵੇਂ ਤੋਂ ਸਾਡਾ ਸੁਧਰਦਾ, ਸਾਡੇ ਪੰਜਾਬ ਦਾ ਸਮਾਂ ਦਾ, ਕੱਲ੍ਹ ਨੂੰ ਜਵਾਕ ਤਾਂ ਸਾਡੇ ਵੀ ਹੋਣਗੇ, ਗਾਹਾਂ ਸਾਡੇ ਵੀ ਪੀੜ੍ਹੀ ਹੋਊ ਜਾਂ ਸਾਡੇ ਚਾਚੇ ਤਾਇਆਂ ਦੇ ਹੋਣਗੇ ਜਾਂ ਹੋਰ ਮਾਮੇ ਭੂਆ ਦੇ ਹੋਣਗੇ, ਤਾਂ ਅਸੀਂ ਨਾਲ ਆ ਬਾਈ ਦੇ, ਕੋਈ ਗੱਲ ਨਹੀਂ। ਮਾਫੀ ਦੀ ਕੀ ਗੱਲ ਹੈ, ਤੇ ਲੋਕ ਮਾਫੀ ਨਾ ਕੋਈ ਧੌਣ ਚ ਕਿੱਲਾ ਜੀ, ਚੰਗੇ ਕੰਮ ਵਾਸਤੇ ਕਿੱਲਾ ਨਹੀਂ ਹੁੰਦਾ। ਜੇ ਕੋਈ ਬੰਦਾ ਆਪਣੀ ਇੱਜ਼ਤ ਨੂੰ ਪੈਂਦਾ, ਆਪਣੀ ਜ਼ਮੀਨ ਨੂੰ ਪੈਂਦਾ, ਆਪਾਂ ਨੂੰ ਖੰਘ ਕੇ ਟੱਪਦਾ, ਊਂ ਟੱਕਰ ਲੈਂਦਾ, ਉਹ ਗੱਲਾਂ ਮੁੱਦੇ ਅੱਡ ਹੁੰਦੇ ਆ, ਉਹ ਮੁੱਦੇ ਤੋਂ ਕਦੇ ਪਿੱਛੇ ਨਹੀਂ ਹਟਾਂਗੇ। ਡਾਂਗ ਵਾਲੀ ਥਾਂ ਡਾਂਗ ਚੱਲੂ, ਸੰਦ ਵਾਲੀ ਥਾਂ ਸੰਦ ਚੱਲੂ। ਉਹ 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 ਦੂਜੇ ਆਮ ਬੰਦਿਆਂ ਦੀ ਗੱਲਾਂ ਜਾਂ ਆਮ ਮਸਲਿਆਂ ਦੀਆਂ ਗੱਲਾਂ ਉਹੀ ਨੇ। ਤੇ ਪਰ ਜਿਹੜਾ ਇਹ ਮਸਲਾ ਸਾਡੇ ਪੰਜਾਬ ਦਾ, ਸਾਡੀ ਆਉਣ ਵਾਲੀ ਪੀੜ੍ਹੀ ਦਾ, ਸਾਡੀ ਨੌਜਵਾਨੀ ਦਾ, ਤੇ ਜੇ ਅੰਮ੍ਰਿਤਪਾਲ ਭਾਈ ਚੰਗੇ ਕੰਮਾਂ ਤੇ ਲੱਗਿਆ ਤਾਂ ਅਸੀਂ ਇਹ 'ਚ ਕਦੇ ਵੀ ਢੇਕਾ ਨਹੀਂ ਬਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।